ਬੀ.ਕੇ. ਦੱਤ ਗੇਟ ਆਈ.ਟੀ.ਆਈ. ਕਾਲਜ ਦੇ ਸਾਹਮਣੇ ਪਿਛਲੇ 2 ਸਾਲ ਤੋਂ ਸਥਾਈ ਫੁੱਟਪਾਥ ਤੇ ਕਾਰਾਂ ਦੀ ਗੈਰ ਕਾਨੂੰਨੀ ਘੇਰਾਬੰਦੀ ਕੀਤੀ ਜਾ ਰਹੀ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਮਾਰਤ ਦੇ ਗੇਟ ਤੋਂ ਇੱਕ ਰਸਤਾ ਅੰਦਰ ਲੋਹਗੜ੍ਹ ਬਾਜ਼ਾਰ ਵੱਲ ਜਾਂਦਾ ਹੈ ਤੇ ਦੂਜਾ ਰਸਤਾ ਬੀ.ਕੇ. ਦੱਤ ਗੇਟ ਮੁੱਖ ਸੜਕ ਤੇ ਨਿਕਲਦਾ ਹੈ। ਜਦੋਂ ਇਹ ਸ਼ਿਕਾਇਤ ਇਮਾਰਤ ਦੇ ਮਾਲਕ ਕੋਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਇਹ ਫੁੱਟਪਾਥ ਉਸ ਦੀ ਨਿੱਜੀ ਜਾਇਦਾਦ ਹੈ। ਦੁਕਾਨਦਾਰਾਂ ਵੱਲੋਂ ਕਈ ਵਾਰ ਨਗਰ ਨਿਗਮ ਵਿਭਾਗ ਨੂੰ ਵੀ ਸ਼ਿਕਾਇਤ ਕੀਤੀ ਗਈ, ਪਰ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਗੱਲ ਤੋਂ ਇਹ ਵੀ ਸਪਸ਼ਟ ਹੁੰਦਾ ਹੈ ਕਿ ਨਗਰ ਨਿਗਮ ਦੇ ਐਸਟੇਟ ਅਫਸਰ ਧਰਮਿੰਦਰਜੀਤ ਸਿੰਘ, ਜੋ ਪਿਛਲੇ 4-5 ਸਾਲਾਂ ਤੋਂ ਇੱਕੋ ਅਹੁਦੇ ਤੇ ਕਾਰਜਰਤ ਹਨ, ਬਿਲਕੁਲ ਨਿਸ਼ਕ੍ਰਿਆ ਹਨ। ਇਸ ਦਾ ਸਬੂਤ ਇਹ ਹੈ ਕਿ ਹਰ ਜਗ੍ਹਾ ਨਾਜਾਇਜ਼ ਕਬਜ਼ੇ ਹਨ ਅਤੇ ਕਿਸੇ ਵੀ ਤਰ੍ਹਾਂ ਦੀ ਰੋਕ-ਟੋਕ ਨਹੀਂ ਕੀਤੀ ਜਾ ਰਹੀ।
ਇਹ ਮਹਾਰਾਜ ਕਾਰਾਂ ਲਾਈਆਂ ਨੇ, 2-2 3-3 ਸਾਲ ਹੋ ਗਏ। ਪਬਲਿਕ ਲੰਘਣੋਂ ਜਾ ਰਿਹਾ, ਫੁੱਟਪਾਥ ਹੈਗਾ ਆਵਾਜਾਈ ਵਾਸਤੇ। ਅਸੀਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਵੀ ਕਿਹਾ, ਇਹਨਾਂ ਨੂੰ ਵੀ ਕਿਹਾ। ਇਹ ਕਹਿੰਦੇ ਨੇ ਕਿ ਜਗ੍ਹਾ ਸਾਡੀ ਆਪਣੀ, ਸਾਡੇ ਮਕਾਨ ਦੇ ਆਪਣੇ ਥੱਲੇ ਲਾਈਆਂ। ਪੁਲਿਸ ਵਾਲੇ ਵੀ ਕੋਈ ਗੱਲ ਨਹੀਂ ਸੁਣਦੀ। ਸਰਕਾਰ ਨੂੰ ਵੀ ਕਿਹਾ ਦੋ ਤਿੰਨ ਵਾਰੀ, ਕਾਰਪੋਰੇਸ਼ਨ ਦਫ਼ਤਰ ਵੀ ਗਏ, ਕੋਈ ਗੱਲ ਨਹੀਂ ਸੁਣੀ ਗਈ। ਅਸੀਂ ਆਪ ਸਾਡੀ ਦੁਕਾਨਾਂ ਲੁੱਕ ਗਈਆਂ, 2-3 ਸਾਲ ਹੋ ਗਏ। ਇੱਥੇ ਰਾਤ ਨੂੰ ਲੋਕਾਂ ਕੋਲ ਲੰਘਿਆ ਹੀ ਨਹੀਂ ਜਾਂਦਾ, ਇੰਨੀ ਗੱਡੀਆਂ ਲੱਗੀਆਂ ਹੁੰਦੀਆਂ। ਦਿਨੇ ਵੀ ਨਹੀਂ ਲੰਘਿਆ ਜਾਂਦਾ, ਲੋਕੀ ਪੈਦਲ ਲੰਘਣ ਜਾ ਰਹੇ। ਇਹ ਮੰਗ ਕਰਦੇ ਕਿ ਫੁੱਟਪਾਥ ਖਾਲੀ ਕਰਾਇਆ ਜਾਏ, ਲੋਕਾਂ ਦੀ ਆਵਾਜਾਈ ਸਹੂਲਤ ਹੋਵੇ। ਨਜਾਇਜ਼ ਗੱਡੀਆਂ ਚੁਕਾਈਆਂ ਜਾਂ 2-3 ਸਾਲ ਹੋ ਗਏ ਨਾ ਲੱਗੀਆਂ। ਇਹ ਕਿਸੇ ਦੀ ਸੁਣਦੇ ਨਹੀਂ। ਬੜੇ ਲੋਕੀ ਵੀ ਕਹਿ ਕਹਿ ਕੇ ਥੱਕ ਗਏ, ਚਿੱਠੀਆਂ ਵੀ ਪਾਈਆਂ, ਕੋਈ ਸੁਣਵਾਈ ਨਹੀਂ ਹੋਈ।